ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਕਮੈਂਟਰੀ ਹੈ, ਕਿਉਂਕਿ ਜਿਹੜੀ ਟ੍ਰਾਂਸਲੇਸ਼ਨ ਤੇ ਹੁੰਦੀਆਂ ਨੇ ਪਰ ਕਮੈਂਟਰੀ ਨਹੀਂ ਲਿਖੀ ਗਈ ਸੀ। ਸਾਡੀ ਕੋਸ਼ਿਸ਼ ਇਹ ਹੈ ਕਿ ਅੰਗਰੇਜ਼ੀ ਵਿੱਚ ਕਮੈਂਟਰੀ ਕਰਕੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੁਨੀਆ ਦੇ ਲੋਕਾਂ ਤੱਕ ਪਹੁੰਚਾਈ ਜਾਵੇ, ਤਾਂ ਕਿ ਫਿਰ ਹੋਰ ਭਾਸ਼ਾਵਾਂ ਵਿੱਚ ਵੀ ਇਹ ਜਿਹੜੀ ਕਮੈਂਟਰੀ ਛਪ ਸਕੇ, ਫ੍ਰੈਂਚ ਵਿੱਚ, ਸਪੈਨਿਸ਼ ਵਿੱਚ। ਅਸੀਂ ਕੰਟੈਕਟ ਕੋਸ਼ਿਸ਼ ਕਰ ਰਹੇ ਕਿ ਲੋਕਾਂ ਨੂੰ ਮੋਟੀਵੇਟ ਕਰਨ ਲਈ ਹੈ ਕਿ ਡਿਫਰੈਂਟ ਭਾਸ਼ਾਵਾਂ ਵਿੱਚ ਗੁਰੂ ਸਾਹਿਬ ਦਾ ਸੰਦੇਸ਼ ਜਿਹੜਾ ਲੋਕਾਂ ਤੱਕ ਪਹੁੰਚ ਸਕੇ। ਤਾਂ ਮੈਂ ਪੂਰੀ ਕੋਸ਼ਿਸ਼ ਕਰਕੇ ਮੈਂ ਇਹ ਕਿਤਾਬ ਜਿਹੜੀ ਲਿਖਣੀ ਸ਼ੁਰੂ ਕੀਤੀ। ਮੈਂ ਸੱਤ ਵੋਲੀਅਮ ਦੇ ਵਿੱਚ ਇਹਨੂੰ ਕੰਪਲੀਟ ਕਰਨਾ ਹੈ, ਜਿਸ ਚੋਂ ਦੋ ਵੋਲੀਅਮ ਕੰਪਲੀਟ ਹੋਏ ਨੇ। ਅੱਜ ਅਸੀਂ ਪਹਿਲਾ ਵੋਲੀਅਮ ਰਿਲੀਜ਼ ਕੀਤਾ ਹੈ, ਦੂਜਾ ਵੋਲੀਅਮ ਹੁਣ ਅੱਗੇ ਰਿਲੀਜ਼ ਕਰਾਂਗੇ। ਤੋ ਇਹਦੇ ਵਿੱਚ ਸਿਰਫ ਇਹ ਹੈ ਕਿ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਰਾਗ ਨੇ, ਸ਼ਬਦ ਨੇ, ਉਹ ਜਿਹੜੇ ਵਰਡਸ ਆਏ ਨੇ, ਕੋਈ ਕਨਸੈਪਟਸ ਨੇ, ਸਾਰਿਆਂ ਨੂੰ ਐਕਸਪਲੇਨ ਕੀਤਾ ਗਿਆ ਇੰਗਲਿਸ਼ ਵਿੱਚ, ਤੇ ਤਾਂ ਕਿ ਲੋਕ ਜਿਹੜੇ ਨੇ ਯਾਰੋ ਯਾਰ ਪੜ੍ਹਨ ਤੇ ਉਹਨੂੰ ਸਮਝ ਸਕਣ। ਕਿ ਜਦ ਤੱਕ ਬਾਣੀ ਨੂੰ ਸਮਝੀਏ ਨਾ, ਤਦ ਤੱਕ ਉਹਦਾ ਜਿਹੜਾ ਹੈ ਪ੍ਰਭਾਵ ਨਹੀਂ ਪੈਂਦਾ। ਬਾਣੀ ਪੜ੍ਹ ਲਓ, ਅੱਧੇ ਪੜ੍ਹੀ ਜਾਓ ਤੇ ਉਹਨੂੰ ਸਮਝੋ ਨਾ, ਉਹਦਾ ਕੋਈ ਫਾਇਦਾ ਨਹੀਂ। ਜੇ ਅਸੀਂ ਸਮਝ ਲਾਂਗੇ ਤੇ ਉਹ ਸਾਡੇ ਮਨ 'ਚ ਬਹਿ ਜਾਏਗੀ, ਔਰ ਫਿਰ ਜਦੋਂ ਮਨ 'ਚ ਬਹਿ ਜਾਂਦੀ, ਜ਼ਿੰਦਗੀ ਦਾ ਹਿੱਸਾ ਬਣ ਜਾਂਦੀ ਹੈ। ਤੇ ਪਰਪਸ ਤੇ ਸਾਡਾ ਇਹ ਹੈ ਨਾ ਕਿ ਅਸੀਂ ਗੁਰਬਾਣੀ ਨੂੰ ਜ਼ਿੰਦਗੀ ਦਾ ਇੱਕ ਹਿੱਸਾ ਬਣਾਈਏ। ਇਸ ਕਰਕੇ ਸਿੱਖ ਧਰਮ ਦੇ ਪ੍ਰਚਾਰ ਹਿੱਤ ਮੈਂ ਥੋੜ੍ਹੀ ਜਿਹੀ ਸੇਵਾ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਕਿੰਨਾ ਕੁ ਕਾਮਯਾਬ ਹੋਇਆ ਜੇ ਮੈਨੂੰ ਪਤਾ ਨਹੀਂ, ਵਾਹਿਗੁਰੂ ਜਾਣਦੇ ਨੇ, ਕਿਉਂਕਿ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਕੰਮ ਹੋ ਨਹੀਂ ਸਕਦਾ। ਉਹਨਾਂ ਨੇ ਬੜੀ ਕਿਰਪਾ ਕੀਤੀ ਹੈ ਮੇਰੇ ਤੇ ਕਿ ਮੈਂ ਕਰ ਪਾਇਆ ਵਾਂ, ਔਰ ਮੈਨੂੰ ਪੂਰੀ ਉਮੀਦ ਹੈ ਕਿ ਜੇ ਮੈਨੂੰ ਜ਼ਿੰਦਗੀ ਰਹੀ ਤੇ ਮੈਂ ਇਹਨੂੰ ਕੰਪਲੀਟ ਕਰਾਂਗਾ ਔਰ ਪੂਰਾ ਜਿਹੜਾ ਸੱਤ ਵੋਲੀਅਮ ਜਿਹੜੇ ਨੇ ਉਹ ਹੋ ਸਕੇ।
ਬਸ ਗੱਲ ਕਰੀਏ, ਕਿੰਨੀਆਂ ਕਿਤਾਬਾਂ ਹੁਣ ਤੱਕ ਤੁਸੀਂ ਛਾਪ ਚੁੱਕੇ ਹੋ ਆਪਣੇ ਵੱਲੋਂ ਤੇ ਅੰਗਰੇਜ਼ੀ 'ਚ ਕਿੰਨੀਆਂ ਹੁਣ ਤੱਕ ਹੋ ਚੁੱਕੀਆਂ ਜੀ?
ਮੈਂ ਮੈਂ ਛੱਬੀ ਕਿਤਾਬਾਂ ਲਿਖੀਆਂ ਨੇ, ਜਿਨ੍ਹਾਂ ਚੋਂ ਚੌਦਾਂ ਪੰਦਰਾਂ ਕਿਤਾਬਾਂ ਪੰਜਾਬੀ 'ਚ ਨੇ, ਬਾਕੀ ਗਿਆਰਾਂ ਬਾਰਾਂ ਕਿਤਾਬਾਂ ਇੰਗਲਿਸ਼ 'ਚ ਨੇ।
ਇਹਦਾ ਮੇਨ ਮਕਸਦ ਕੀ ਸੀ ਜਿਹੜੀ ਵੀ ਅ, ਗੁਰਬਾਣੀ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਟ੍ਰਾਂਸਲੇਸ਼ਨ ਕਰਨਾ, ਇਹਦਾ ਮਕਸਦ ਕੀ ਸੀ?
ਇਹਦਾ ਮੇਨ ਮਕਸਦ ਮੈਂ ਹੁਣੇ ਦੱਸਿਆ ਨਾ, ਇਹਦਾ ਮੇਨ ਮਕਸਦ ਇਹ ਹੈ ਕਿ ਕਿਉਂਕਿ ਲੋਕਾਂ ਨੂੰ ਪੰਜਾਬੀ ਕਈਆਂ ਨੂੰ ਨਹੀਂ ਆਉਂਦੀ। ਦੁਨੀਆ ਵਿੱਚ ਅੰਗਰੇਜ਼ੀ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਔਰ ਸਭ ਤੋਂ ਜ਼ਿਆਦਾ ਸਮਝੀ ਜਾਣ ਵਾਲੀ ਭਾਸ਼ਾ ਹੈ। ਤਾਂ ਅਸੀਂ ਅੰਗਰੇਜ਼ੀ ਤੋਂ ਸ਼ੁਰੂ ਕੀਤਾ ਹੈ ਕਿ ਅੰਗਰੇਜ਼ੀ ਦੇ ਵਿੱਚ ਲੋਕਾਂ ਨੂੰ ਗੁਰਬਾਣੀ ਬਾਰੇ ਪਤਾ ਲੱਗ ਸਕੇ, ਕਲੈਰਿਟੀ ਹੋਵੇ, ਕਿ ਜਦੋਂ ਅਸੀਂ ਐਕਸਪਲੇਨ ਕਰਦੇ ਹਾਂ ਨਾ ਚੀਜ਼ ਨੂੰ, ਫਿਰ ਉਹ ਲੋਕੀ ਸਮਝਦੇ ਨੇ। ਤੇ ਸਾਡਾ ਪਰਪਸ ਇਹ ਹੈ ਕਿ ਇਸ ਤੋਂ ਬਾਅਦ ਹੋਰ ਭਾਸ਼ਾਵਾਂ ਵਿੱਚ ਵੀ ਕਮੈਂਟਰੀ ਛਪੇ, ਜਿਵੇਂ ਫ੍ਰੈਂਚ ਹੋਈ, ਸਪੈਨਿਸ਼ ਹੋਈ, ਲੈਟਿਨ ਹੋਈ, ਉਹ ਕਿਉਂਕਿ ਲੋਕਾਂ ਨੂੰ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਹਾਂ ਕਿ ਅੰਗਰੇਜ਼ੀ ਛਪ ਰਹੀ ਹੈ ਤੇ ਫਿਰ ਕੋਈ ਫਰਾਂਸ ਵਾਲਾ ਦੇਖੇ ਫ੍ਰੈਂਚ ਵਿੱਚ ਵੀ ਛਪੇਗੀ, ਫਿਰ ਸਪੈਨਿਸ਼ ਛਪੇਗੀ। ਬੜੇ ਬੜੇ ਵਿਦਵਾਨ ਲੋਕ ਬੈਠੇ ਹੋਏ ਨੇ, ਔਰ ਸਿੱਖ ਜਿਹੜੇ ਨੇ, ਵਿਦਵਾਨ ਸਿੱਖ ਜਿਹੜੇ ਨੇ, ਉਹ ਕਈ ਦੇਸ਼ਾਂ ਵਿੱਚ ਜਾ ਚੁੱਕੇ ਨੇ। ਤਾਂ ਅਸੀਂ ਉਮੀਦ ਰੱਖਦੇ ਹਾਂ ਕਿ ਇਸ ਤਰੀਕੇ ਨਾਲ ਜਿਹੜਾ ਧਰਮ ਪ੍ਰਚਾਰ ਦਾ ਕੰਮ ਹੈ, ਇਹ ਜਿਹੜੀ ਇਹ ਸਾਡੀ ਚੰਗੇ ਤਰੀਕੇ ਨਾਲ ਫੈਲ ਸਕੇਗਾ, ਧਰਮ ਦਾ ਪ੍ਰਚਾਰ ਹੋ ਸਕੇਗਾ। ਗੁਰੂ ਸਾਹਿਬਾਂ ਦਾ ਜਿਹੜਾ ਸੰਦੇਸ਼ ਹੈ ਮਾਨਵਤਾ ਦਾ, ਜੋ ਇੱਕ ਇੱਕ ਏਕਤਾ ਦਾ, ਉਹ ਪਿਆਰ ਦਾ, ਮੁਹੱਬਤ ਦਾ, ਉਹ ਸਭ ਦੁਨੀਆ ਤੱਕ ਪਹੁੰਚ ਸਕੇ।
ਕਿਹਾ ਜਾ ਸਕਦਾ ਕਿ ਗੁਰਬਾਣੀ ਨੂੰ ਘਰ ਘਰ ਤੇ ਜਾਂ ਦੇਸ਼ ਵਿਦੇਸ਼ਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਹੁੰਚਾ। ਬਿਲਕੁਲ ਬਿਲਕੁਲ, ਸਾਡੀ ਕੋਸ਼ਿਸ਼ ਇਹੀ ਹੈ। ਬਾਕੀ ਇਹਦੇ ਨਿਰਮਾਣ ਦਾ ਯਤਨ ਹੈ, ਕਰਵਾਉਂਦਾ ਦੇ ਪਰਮਾਤਮਾ ਆਪ ਹੈ, ਵਾਹਿਗੁਰੂ ਜੀ ਕਰਵਾਉਣਗੇ। ਔਰ ਜੇ ਮੈਂ ਚਾਹੁੰਦਾ ਹੋਰ ਲੋਕ ਵੀ ਜਿਹੜੇ ਨੇ ਉਹ ਵੀ ਜ਼ਰੂਰ ਅੱਗੇ ਆਉਣ, ਤਾਂ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਜਾ ਸਕੀਏ।
ਦੇਖੋ ਜੀ, ਮੈਂ ਪਹਿਲਾਂ ਵੀ ਕਿਹਾ ਕਿ ਕਿਤਾਬਾਂ ਜਿਹੜੀਆਂ ਨੇ ਇੱਕ ਸਰਮਾਇਆ ਹੁੰਦੀਆਂ ਨੇ, ਜਿਹਦੇ ਵਿੱਚ ਬੜਾ ਸਾਰਾ ਗਿਆਨ ਸਮੋਇਆ ਹੁੰਦਾ ਹੈ ਔਰ ਪੜ੍ਹਨ ਵਾਲੇ ਨੂੰ ਬੜੀ ਜ਼ਿਆਦਾ ਜਾਣਕਾਰੀ ਮਿਲਦੀ ਹੈ। ਜੋ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਉਹਦੀ ਜਿਹੜੀ ਹੈ ਅੰਗਰੇਜ਼ੀ ਦੇ ਵਿੱਚ ਉਹਦਾ ਅਨੁਵਾਦ ਕੀਤਾ, ਉਹਦੀ ਟ੍ਰਾਂਸਲੇਸ਼ਨ ਕੀਤੀ ਹੈ, ਜੋ ਕਿ ਸਿਰਫ ਪੰਜਾਬੀਆਂ ਲਈ ਜਾਂ ਪੰਜਾਬੀ ਬੋਲਣ ਵਾਸਤੇ ਵਾਲਿਆਂ 'ਚ ਨਹੀਂ, ਬਾਕੀ ਦੁਨੀਆ ਦੇ ਲੋਕਾਂ ਨੂੰ ਵੀ ਇਹਦੇ ਬਾਰੇ ਪਤਾ ਲੱਗੇਗਾ ਕਿ ਸਾਡਾ ਧਰਮ ਕਿਹੋ ਜਿਹਾ ਹੈ, ਸਾਡੇ ਗੁਰੂਆਂ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ ਔਰ ਉਹਦੇ ਉੱਪਰ ਆਪਾਂ ਚੱਲ ਕੇ ਆਪਣੇ ਜੀਵਨ ਨੂੰ ਕਿਵੇਂ ਸੁਧਾਰ ਸਕਦੇ ਹਾਂ, ਕਿਵੇਂ ਵਿਸ਼ਵ ਸ਼ਾਂਤੀ ਜਿਹੜੀ ਹੈ ਉਹਦੇ ਵੱਲ ਆਪਾਂ ਵੱਧ ਸਕਦੇ ਹਾਂ। ਇਹ ਸਾਰਾ ਕੁਝ ਉਹਨੂੰ ਕਿਤਾਬ ਨੂੰ ਪੜ੍ਹਨ ਤੇ ਪਤਾ ਲੱਗਦਾ। ਮੈਂ ਇਸ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਰਦਾਰ ਸੁਰਿੰਦਰਪਾਲ ਸਿੰਘ ਜੀ ਪਾਲ ਸਾਹਿਬ ਨੇ ਜਿਹੜੀ ਕਿਤਾਬ ਜਿਹੜੀ ਰਿਲੀਜ਼ ਕੀਤੀ ਆ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਆਖਿਆ ਕੀਤੀ ਆ ਇੰਗਲਿਸ਼ ਦੇ ਵਿੱਚ। ਪੰਜਾਬੀ ਦੇ ਵਿੱਚ ਅਸੀਂ ਲੋਕ ਪੜ੍ਹ ਲੈਂਦੇ ਆ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਨਵਤਾ ਲਈ ਹੈ। ਇਹ ਕੋਈ ਸਿੱਖਾਂ ਲਈ ਨਹੀਂ, ਕੋਈ ਹਿੰਦੂਆਂ ਲਈ ਨਹੀਂ, ਕੋਈ ਮੁਸਲਮਾਨਾਂ ਲਈ ਨਹੀਂ, ਇਹ ਮਾਨਵਤਾ ਦਾ ਸੰਦੇਸ਼ ਹੈ। ਬਹੁਤ ਸਾਰੇ ਦੁਨੀਆ ਦੇ ਵਿੱਚ ਜਿਹੜੇ ਅੰਗਰੇਜ਼ ਬੈਠੇ ਨੇ, ਉਹ ਚਾਹੁੰਦੇ ਨੇ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਪੜ੍ਹੀਏ ਕੀ ਆ, ਲੇਕਿਨ ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦੀ, ਪੰਜਾਬੀ ਆਉਂਦੀ ਨਹੀਂ। ਪਾਲ ਸਾਹਿਬ ਨੇ ਜਿਹੜਾ ਇੰਗਲਿਸ਼ ਦੇ ਵਿੱਚ ਅਨੁਵਾਦ ਕੀਤਾ, ਮੇਰੇ ਖਿਆਲ ਨਾਲ ਤੇ ਪਹਿਲਾ ਅਨੁਵਾਦ ਹੈ ਜਿਹੜਾ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਕੀਤੀ ਹੈ। ਉਹ ਬਹੁਤ ਇਹ ਜਿਹੜੇ ਵਧਾਈ ਦੇ ਪਾਤਰ ਨੇ, ਪ੍ਰਸ਼ੰਸਾ ਦੇ ਯੋਗ ਨੇ। ਗੁਰੂ ਸਾਹਿਬ ਪਾਲ ਸਾਹਿਬ ਜੀ ਨੂੰ ਇਸੇ ਤਰ੍ਹਾਂ ਸਿਹਤਯਾਬੀ ਬਖਸ਼ਣ, ਇਹ ਅੱਗਿਓਂ ਵੀ ਕੌਮ ਦੀ ਜਿਹੜੀ ਸੇਵਾ ਕਰਦੇ ਰਹਿਣ। ਇਹ ਸੱਤ ਜਿਹੜੇ ਨੇ ਇਹ ਛਪਣੇ ਨੇ ਐਡੀਸ਼ਨ ਇਹਨਾਂ ਦੀ ਵਿਆਖਿਆ ਦੇ, ਜਿਹੜਾ ਪਹਿਲਾ ਪਲੇਠੀ ਐਡੀਸ਼ਨ ਅੱਜ ਸਾਰੇ ਪਤਵੰਤੇ ਸੱਜਣਾ ਦੇ, ਵਿਦਵਾਨਾਂ ਦੇ ਵਿਚਕਾਰ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਹ ਜਿਹੜਾ ਰਿਲੀਜ਼ ਕੀਤਾ, ਇਹ ਸਾਰੇ ਵਧਾਈ ਦੇ ਪਾਤਰ ਨੇ।
ਐਕਚੁਅਲੀ ਮੈਂ ਪਹਿਲੇ ਵੀ ਬੇਨਤੀ ਕੀਤੀ ਹੈ ਕਿ Spiritual Voice Through Word Divine ਜਿਹੜਾ ਬੁੱਕ ਦਾ ਟਾਈਟਲ ਹੀ ਹੈ, ਇਹ ਇੰਡੀਕੇਟ ਕਰਦਾ ਹੈ ਕਿ ਇਹ it is not meant for one religion. There can be many religion, but spirituality is only one. This is the inner voice. ਉਹਨਾਂ ਨੇ ਉਹਨਾਂ ਦੀ ਆਪਣੀ ਵੀ ਆਤਮਿਕ ਜਿਹੜੀ ਆਵਾਜ਼ ਸੀ, ਉਹ ਤੋਂ ਉਹਨਾਂ ਨੇ ਇਨਰ ਵਾਇਸ ਦੇ ਉੱਤੇ ਬੁੱਕ ਲਿਖੀ ਹੈ। ਔਰ ਜਿਹੜੀ ਵਿਆਖਿਆ ਹੈ, ਉਹਦੇ ਵਿੱਚ ਜਿਸ ਤਰ੍ਹਾਂ ਮੈਂ ਇੱਥੇ ਆਣ ਕੇ ਸੁਣਿਆ, ਉਹਦੇ ਵਿੱਚ ਜਿਹੜੀਆਂ ਇਵੈਂਟਸ ਦਿੱਤੀਆਂ ਨੇ, ਉਹ ਵੀ ਜਿਹੜੀਆਂ ਡੇਲੀ ਲਾਈਫ ਦੇ ਵਿੱਚ ਬੀਤਦੀਆਂ ਨੇ, ਉਹੋ ਜਿਹੀਆਂ ਦਿੱਤੀਆਂ ਨੇ। ਜੇ ਇਸ ਕਥਨੀ ਤੇ ਕਰਨੀ 'ਚ ਬੜਾ ਫਰਕ ਹੁੰਦਾ ਹੈ। ਜੇ ਉਹਦੇ ਉੱਤੇ ਅਸੀਂ ਚੱਲਿਆ ਜਾਈਏ ਤੇ ਚੱਲਣ ਤੋਂ ਬਾਅਦ ਜੇ ਆਪਣੇ ਆਪ ਦੀ ਜੋ ਡੇ ਟੂ ਡੇ ਰੂਟੀਨ ਹੈ, ਉਹਦੇ ਉੱਪਰ ਲੈ ਕੇ ਆਈਏ, ਤੇ ਮੇਰਾ ਖਿਆਲ ਵਰਲਡ ਦੇ ਵਿੱਚ ਜਿਹੜੇ ਆਪਣੇ ਸਾਡੇ ਲੋਕਾਂ ਦੇ ਮਨ 'ਚ ਭੁਲੇਖੇ ਨੇ, ਉਹ ਸਾਰੇ ਦੂਰ ਹੋ ਜਾਣਗੇ। ਔਰ ਮੈਨੂੰ ਲੱਗਦਾ ਕਿ ਇਹ ਕਿਤਾਬ ਇੱਕ ਇਹੋ ਜਿਹਾ ਲਾਈਟ ਦੇਗੀ ਕਿ ਲੋਕਾਂ ਦੇ ਮਨ ਦੇ ਜਿਹੜੇ ਆਸਾ ਦੀ ਵਾਰ ਵੀ ਕਰੋ ਨਾ, ਤੇ ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਵੇਰੇ ਨਹੀਂ ਹੋਇਆ ਹੁੰਦਾ, ਲੇਕਿਨ ਜਦੋਂ ਪੰਦਰਾਂ ਸੋਲਾਂ ਛੱਕੇ ਹੋ ਜਾਂਦੇ ਆ ਨਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਨੇ ਤੇ ਫਿਰ ਜੀ ਆਇਆਂ ਦੇ ਸ਼ਬਦ ਲੱਗਦੇ। ਉਹਦਾ ਕਾਰਨ ਕੀ ਹੈ? ਗੁਰੂ ਅਰਜਨ ਦੇਵ ਜੀ ਇਹ ਕਹਿ ਗਏ ਕਿ ਪਹਿਲਾਂ ਤੁਸੀਂ ਆਪਣੇ ਮਨ ਦੇ ਭੁਲੇਖੇ ਦੂਰ ਕਰੋ, ਫਿਰ ਪ੍ਰਕਾਸ਼ ਹੋਣਾ ਹੈ।
ਉਹ ਪ੍ਰਕਾਸ਼ ਬਾਅਦ ਚ ਕਰੋ। ਬਾਬਾ ਜੀ ਦਾ ਪ੍ਰਕਾਸ਼ ਭਾਵੇਂ ਤੇ ਬਾਬਾ ਜੀ ਚੌਵੀ ਘੰਟੇ ਆ ਕਿ ਸਾਰੇ ਹਰ ਵੇਲੇ ਹਾਜ਼ਰ ਨੇ, ਲੇਕਿਨ ਉਹ ਆਪ ਆ ਕੇ ਦਰਸ਼ਨ ਉਦੋਂ ਦਿੰਦੇ ਨੇ ਜਦੋਂ ਮਨ ਦੇ ਵਲਵੇ ਦੂਰ ਹੋ ਜਾਂਦੇ। ਉਹ ਵਲਵੇ ਦੂਰ ਕਰਨ ਕੇ ਇਹ ਬੁੱਕ ਜਿਹੜੀ ਹੈ ਬੜੀ ਇੱਕ ਮੇਰੇ ਖਿਆਲ ਨਾਲ ਹੈਲਪਫੁਲ ਹੋਏਗੀ। I will go through the book, but from the topic which he has given really indicate ਕਿ ਸਾਨੂੰ ਇਨਰ ਵਾਇਸ ਤੋਂ ਕੰਮ ਲੈਣਾ ਚਾਹੀਦਾ ਹੈ, ਨਾ ਕਿ ਅਸੀਂ ਰਿਲੀਜਨ ਕੀ ਹੈ ਤੁਸੀਂ ਮੈਨੂੰ ਦੱਸਤਾ ਤੇ ਮੈਨੂੰ ਨਾਲ ਦੱਸਤਾ ਵੀ ਇਹ ਸਿੱਖੀਜ਼ਮ ਹੈ ਤੇ ਚੱਲਣ ਦਾ ਤਰੀਕਾ ਹੈ, ਇਹ ਜੈਨਿਜ਼ਮ ਹੈ, ਚੱਲਣ ਦਾ ਤਰੀਕਾ ਹੈ। ਲੇਕਿਨ ਇਹਦੇ ਵਿੱਚ ਕੀ ਹੈ ਕਿ ਅਸੀਂ ਇੱਕ ਵਾਇਸ ਨਾਲ ਚੱਲਣਾ ਹੈ, ਇੱਕ ਨਾਲ ਚੱਲਣਾ। I am thankful ਕਿ ਪਾਲ ਸਾਹਿਬ ਸੁਸਾਇਟੀ ਦੀ ਬੜੀ ਵੱਡੀ ਸੇਵਾ ਕਰ ਰਹੇ ਨੇ ਔਰ ਇਹ ਸੇਵਾ ਜਿਹੜੀ ਹੈ ਉਹ ਕੰਮ ਆਏਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਥੇ ਵਿਸ਼ਰਾਮ ਲੈਣਾ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੇਸ ਸੰਭਾਲ ਪ੍ਰਚਾਰ ਸੰਸਥਾ ਦੇ ਮੁਖੀ ਸਰਦਾਰ ਸੁਰਿੰਦਰ ਸਿੰਘ ਸਿੰਘ ਜੀ ਪਾਲ ਜੀ ਨੇ ਜਿਹੜੀ ਅੱਜ ਕਿਤਾਬ ਰਿਲੀਜ਼ ਕੀਤੀ, ਉਹ ਤੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਛੱਬੀ ਕਿਤਾਬਾਂ ਜਿਹੜੀਆਂ ਨੇ ਲਿਖ ਚੁੱਕੇ ਨੇ ਔਰ ਬਹੁਤ ਵੱਡਾ ਕੰਮ ਜਿਹੜਾ ਉਹਨਾਂ ਨੇ ਕੀਤਾ। ਅੱਜ ਸੈਕੰਡ ਵੋਲੀਅਮ ਜਿਹੜਾ ਕੀਤਾ ਰਿਲੀਜ਼, ਫਸਟ ਵੋਲੀਅਮ ਜਿਹੜਾ ਰਿਲੀਜ਼ ਕੀਤਾ ਔਰ ਮੈਂ World Sikh Chamber of Commerce ਵੱਲੋਂ, ਟ੍ਰੇਡ ਇੰਡਸਟਰੀ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਅੱਜ ਕਿਤਾਬ ਜਿਹੜੇ ਸਾਰੇ ਅਹ, ਧਾਰਮਿਕ ਲੋਕ ਇੱਥੇ ਆਏ ਨੇ, ਉਹਨਾਂ ਦੇ ਵਿੱਚ ਬੈਠ ਕੇ ਰਿਲੀਜ਼ ਕੀਤੀ ਹੈ ਔਰ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਇਹਨਾਂ ਨੂੰ ਚੰਗੀ ਸਿਹਤਯਾਬੀ ਦੇਵੇ ਔਰ ਬਾਕੀ ਵੋਲੀਅਮ ਜਿਹੜੇ ਇਸੇ ਤਰ੍ਹਾਂ ਇਹ ਲਿਖਣ।
ਫਸਟ।
ਪਾਲ ਸਾਹਿਬ ਨੇ ਮੈਨੂੰ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜੋੜਿਆ ਸੀ। ਮੈਂ ਪੰਦਰਾਂ ਸਾਲ ਤੋਂ ਨੋਟ ਕਰ ਰਿਹਾ ਕਿ ਪਾਲ ਸਾਹਿਬ ਹਮੇਸ਼ਾ ਕੁਝ ਨਾ ਕੋਈ ਨਵਾਂ ਇਨਵੈਂਟ ਕਰਦੇ ਨੇ। ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਹ ਇੱਕ ਨਵੇਂ ਮੀਲ ਪੱਥਰ ਤਿਆਰ ਕਰਦੇ ਨੇ। ਇਹ ਜਿਹੜੀ ਅੱਜ ਕਿਤਾਬ ਰਿਲੀਜ਼ ਕੀਤੀ ਹੈ, ਇਹਦੀ ਇੰਨੀ ਕੁ ਜ਼ਿਆਦਾ ਜ਼ਰੂਰਤ ਸੀ, ਮੇਰੇ ਹਿਸਾਬ ਨਾਲ ਸੌ ਸਾਲ ਪਹਿਲੋਂ ਰਿਲੀਜ਼ ਹੋਣੀ ਚਾਹੀਦੀ ਸੀ। ਅਠਾਰਾਂ ਸੌ ਨੜਿੰਨਵੇਂ ਤੋਂ ਸਿੱਖ ਬਾਹਰ ਵਸ ਰਹੇ ਨੇ। ਉਹਨਾਂ ਦੀ ਚੌਥੀ ਚੌਥੀ ਜਨਰੇਸ਼ਨ ਕੋਈ ਇੰਗਲੈਂਡ 'ਚ, ਕੋਈ ਕੈਨੇਡਾ 'ਚ ਵਸ ਰਹੀ ਹੈ। ਉਹਨਾਂ ਦੇ ਬੱਚੇ ਉੱਥੋਂ ਦੇ ਬੋਰਨ ਨੇ, ਇੰਗਲਿਸ਼ ਜਾਣਦੇ ਨੇ, ਪੰਜਾਬੀ ਉਹਨਾਂ ਨੂੰ ਪਤਾ ਨਹੀਂ। ਉਹ ਸਿੱਖੀ ਨਾਲ ਤਾਂ ਜੁੜੇ ਰਹਿ ਸਕਦੇ ਜੇ ਉਹਨਾਂ ਨੂੰ ਇੰਗਲਿਸ਼ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸਮਝ ਆਵੇ, ਪਹਿਲੀ ਗੱਲ। ਦੂਜੀ ਗੱਲ ਕਿ ਦੁਨੀਆ ਅੱਜ ਗਲੋਬਲਾਈਜ਼ ਹੋ ਗਈ ਹੈ। ਈਸਾਈਅਤ ਕਿੱਥੇ ਸ਼ੁਰੂ ਹੋਈ? ਯਰੂਸ਼ਲਮ ਤੋਂ। ਤਾਂ ਉਹ ਪੰਜਾਬੀ ਸਾਰੇ ਪਿੰਡ ਪਿੰਡ 'ਚ ਪ੍ਰਚਾਰ ਕਰ ਰਹੇ ਨੇ। ਤੇ ਸਾਡੇ ਵੱਲੋਂ ਇਹ ਕਮਜ਼ੋਰੀ ਸੀ, ਕਹਿ ਲਓ, ਮੈਂ ਹਮੇਸ਼ਾ ਬੇਨਤੀ ਕੀਤੀ ਕਿ ਸੌ ਸਾਲ ਪਹਿਲਾਂ ਇਹੋ ਜਿਹੀ ਬੁੱਕ ਮਾਰਕੀਟ 'ਚ ਆਉਣੀ ਚਾਹੀਦੀ ਸੀਗੀ। ਪਰ ਇਹ ਅੱਜ ਵੀ ਇਹ ਟ੍ਰੈਂਡ ਸੈੱਟ ਪਾਲ ਸਾਹਿਬ ਨੇ ਕੀਤਾ, ਬੜੇ ਵਧਾਈ ਦੇ ਪਾਤਰ ਨੇ। ਇਹਨਾਂ ਇਨੀਸ਼ੀਏਟਿਵ ਲਿਆ ਤੇ ਅੱਜ ਤੋਂ ਬਾਅਦ ਜਿਵੇਂ ਪਾਲ ਸਾਹਿਬ ਨੇ ਕਿਹਾ ਕਿ ਲੈਟਿਨ ਵਾਲੇ ਵੀ, ਫ੍ਰੈਂਚ ਵਾਲੇ ਵੀ, ਹੋਰ ਜਿਹੜੀ ਭਾਸ਼ਾਵਾਂ ਨੇ, ਫ੍ਰੈਂਚ ਵਾਲੇ, ਸਾਰੇ ਦੇ ਸਾਰੇ ਇਹਨੂੰ ਫੋਲੋ ਕਰਨਗੇ ਤੇ ਇਸ ਤਰ੍ਹਾਂ ਦੀਆਂ ਕਿਤਾਬਾਂ ਲਿਖਣ ਜਾਂ ਇਸੇ ਕਿਤਾਬ ਦਾ ਉਲਟਾ ਵੀ ਕਰ ਸਕਦੇ ਨੇ, ਇਸੇ ਨੂੰ ਟਰਾਂਸਲੇਟ ਕਰ ਸਕਦੇ ਨੇ ਤੇ ਅ- ਉਹਨਾਂ ਭਾਸ਼ਾਵਾਂ 'ਚ ਕਰਕੇ ਤੇ ਦੁਨੀਆ ਭਰ ਦੇ ਸਿੱਖੀ ਦਾ ਕਨਸੈਪਟ ਹੈ ਜਿਹੜਾ ਪਹੁੰਚਾ ਸਕਦੇ ਨੇ। ਸਾਡੇ ਜਨਰੇਸ਼ਨ ਨੂੰ ਪਤਾ ਲੱਗੇਗਾ, ਨਾਲ ਜਿਹੜੇ ਅਦਰ ਜਨਰੇਸ਼ਨ ਨੇ, ਦੂਜੇ ਅ, ਅ, ਧਰਮ ਨੇ, ਉਹ ਵੀ ਅ, ਪਹਿਲੋਂ ਵੀ ਫੋਲੋ ਕਰ ਰਹੇ ਨੇ। ਬਹੁਤ ਸਾਰੇ ਗੋਰੇ ਸਿੱਖ ਬਣ ਰਹੇ ਨੇ, ਲੱਖਾਂ ਦੀ ਗਿਣਤੀ 'ਚ ਗੋਰੇ ਪੰਜਾਬ ਨਾਲੋਂ ਜ਼ਿਆਦਾ ਅੰਮ੍ਰਿਤ ਛਕ ਚੁੱਕੇ ਨੇ।
ਉਹਨਾਂ ਨੂੰ ਅ, ਬੜਾ ਸੌਖਾ ਹੋ ਜਾਏਗਾ ਹੋਰ ਅ, ਪੜ੍ਹਨਾ ਤੇ ਸਾਡੀਆਂ ਆਪਣੀ ਜਨਰੇਸ਼ਨ ਨੂੰ ਵੀ ਬੜਾ ਸੌਖਾ ਹੋਏਗਾ। ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਲਈ ਪਾਲ ਸਾਹਿਬ ਬਹੁਤ ਵਧਾਈ ਦੇ ਪਾਤਰ ਨੇ ਔਰ ਸਾਨੂੰ ਮਾਣ ਹੈ ਕਿ ਸਾਡੀ ਸੰਸਥਾ ਦੇ ਮੁਖੀ ਔਰ ਬਾਨੀ ਨੇ ਇਹ ਕੰਮ ਕੀਤਾ। ਅਸੀਂ ਇਸ ਸੰਸਥਾ ਨਾਲ ਜੁੜੇ ਹੋਏ ਹਾਂ। ਬਹੁਤ ਬਹੁਤ ਧੰਨਵਾਦ।